ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ Punjabi Jeevan ਚੈਨਲ ਨਾਲ। Punjabi Jeevan ਚੈਨਲ ਤੇ ਸਾਡੇ ਵੱਲੋਂ ਤੁਹਾਡਾ ਤਹਿ ਦਿਲੋਂ ਸਵਾਗਤ ਹੈ ਤੇ ਅਸੀਂ ਤੁਹਾਡੇ ਨਾਲ ਇਸ ਚੈਨਲ ਤੇ ਵਧੀਆ ਵਧੀਆ ਵਿਚਾਰਾਂ ਸਾਂਝੀਆਂ ਕਰਦੇ ਹਾਂ। ਅੱਜ ਗੱਲ ਕਰ ਰਹੇ ਹਾਂ, ਪਤਨੀ ਨੂੰ ਨਹੀਂ ਮਿਲੇਗਾ ਪੈਸਾ। ਦਿੱਲੀ ਹਾਈ ਕੋਰਟ ਵੱਲੋਂ ਪਤੀ ਪਤਨੀ ਦੇ ਤਲਾਕ ਦੇ ਫੈਸਲੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇਹ ਬਿਆਨ ਕਾਫੀ ਵਾਇਰਲ ਹੋ ਰਿਹਾ ਹੈ। ਇਹ ਬਿਆਨ ਕਿਸੇ ਹੋਰ ਨੇ ਨਹੀਂ, ਇਹ ਟੀਮ ਇੰਡੀਆ ਦੇ ਗੇਂਦਬਾਜ਼ ਚਹਿਲ ਨੇ ਆਪਣੀ ਇੰਸਟਾਗ੍ਰਾਮ ਅਕਾਊਂਟ ਤੇ ਲਿਖਿਆ ਸੀ। ਹਾਲਾਂਕਿ ਕੁਝ ਹੀ ਦੇਰ ਵਿੱਚ ਚਹਿਲ ਨੇ ਆਪਣੀ ਇਹ ਪੋਸਟ ਸੋਸ਼ਲ ਮੀਡੀਆ ਤੋਂ ਡਿਲੀਟ ਕਰ ਦਿੱਤੀ, ਪਰ ਜਿਹੜੀ ਗੱਲ ਚਹਿਲ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕਹੀ, ਉਸ ਤੇ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦੇ ਚੀਫ ਜਸਟਿਸ ਵੀ ਚਿੰਤਾ ਜਤਾ ਚੁੱਕੇ ਹਨ। ਆਖਰ ਕੀ ਹੈ ਪੂਰਾ ਮਾਮਲਾ, ਆਓ ਤੁਹਾਡੇ ਨਾਲ ਸਾਂਝਾ ਕਰੀਏ। ਝੱਟ ਮੰਗਣੀ ਤੇ ਪੱਟ ਵਿਆਹ, ਇਹ ਤਾਂ ਤੁਸੀਂ ਅਕਸਰ ਸੁਣਿਆ ਹੀ ਹੋਵੇਗਾ, ਪਰ ਇਸ ਕਹਾਵਤ ਵਿੱਚ ਦੋ ਹੋਰ ਸ਼ਬਦ ਵੀ ਜੁੜ ਚੁੱਕੇ ਹਨ, ਝੱਟ ਮੰਗਣੀ ਤੇ ਪੱਟ ਵਿਆਹ ਤੇ ਫੱਟ ਤਲਾਕ, ਬਦਲੇ ਵਿੱਚ ਪਤਨੀ ਵੱਲੋਂ ਕਰੋੜਾਂ ਦਾ ਮੁਆਵਜ਼ਾ। ਸਾਡਾ ਮਕਸਦ ਮਹਿਲਾਵਾਂ ਦੇ ਤਲਾਕ ਦੇ ਬਾਅਦ ਮੁਆਵਜ਼ੇ ਨੂੰ ਗਲਤ ਠਹਿਰਾਉਣਾ ਨਹੀਂ, ਬਲਕਿ ਉਹਨਾਂ ਲੋਕਾਂ ਨੂੰ ਬੇਨਕਾਬ ਕਰਨਾ ਹੈ ਜਿਨ੍ਹਾਂ ਨੇ ਇਸ ਨੂੰ ਹਥਿਆਰ ਵਾਂਗ ਵਰਤਣਾ ਸ਼ੁਰੂ ਕਰ ਦਿੱਤਾ। ਸੁਪਰੀਮ ਕੋਰਟ ਨੇ ਵੀ ਇਸੇ ਲਹਿਜੇ ਨੂੰ ਲੈ ਕੇ ਚਿੰਤਾ ਜਤਾਈ ਹੈ। ਅਸੀਂ ਤੁਹਾਡੇ ਸਾਹਮਣੇ ਇਨ੍ਹਾਂ ਕੇਸਾਂ ਦੀ ਇੱਕ ਲੰਬੀ ਲਿਸਟ ਰੱਖਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ। ਪਤੀ ਪਤਨੀ ਦੇ ਤਲਾਕ ਦੇ ਮਾਮਲੇ ਵਿੱਚ ਦਿੱਲੀ ਹਾਈ ਕੋਰਟ ਦੇ ਤਾਜ਼ਾ ਫੈਸਲੇ ਤੋਂ ਬਾਅਦ ਐਲਿਮਨੀ ਜਾਣੀ ਮਹਿਲਾਵਾਂ ਨੂੰ ਮਿਲਣ ਵਾਲੇ ਖਰਚੇ ਦੇ ਹੱਕ ਨੂੰ ਲੈ ਕੇ ਨਵੀਂ ਬਹਿਸ ਛਿੜ ਗਈ। ਕ੍ਰਿਕਟਰ ਚਹਿਲ ਦਾ ਇੰਸਟਾਗ੍ਰਾਮ ਪੋਸਟ ਨੂੰ ਲੈ ਕੇ ਵੀ ਵਾਇਰਲ ਹੋ ਰਹੀ ਇਹ ਖਬਰ ਤਕਰੀਬਨ 2 ਸਾਲ ਬਾਅਦ ਇਸੇ ਸਾਲ ਹੀ ਚਹਿਲ ਦਾ ਆਪਣੀ ਪਤਨੀ ਨਾਲ ਤਲਾਕ ਹੋਇਆ। ਇਸ ਲਈ ਚਹਿਲ ਨੇ ਆਪਣੀ ਪਤਨੀ ਨੂੰ 4 ਕਰੋੜ 75 ਲੱਖ ਦੀ ਐਲਿਮਨੀ ਰਕਮ ਦਿੱਤੀ। ਹਾਲਾਂਕਿ ਤਲਾਕ ਅਤੇ ਐਲਿਮਨੀ ਨੂੰ ਦੋਵਾਂ ਨੇ ਆਪਸੀ ਸਹਿਮਤੀ ਦੱਸਿਆ, ਪਰ ਕਰੋੜਾਂ ਦੀ ਐਲਿਮਨੀ ਦੇਣ ਦਾ ਦਰਦ ਯੁਜ਼ਵੇਂਦਰ ਚਹਿਲ ਨੇ ਇਸ਼ਾਰਿਆਂ-ਇਸ਼ਾਰਿਆਂ ਵਿੱਚ ਕਈ ਵਾਰ ਜ਼ਾਹਿਰ ਕੀਤਾ। ਤਲਾਕ ਦੀ ਆਖਰੀ ਤਰੀਕ ਵੇਲੇ Chahal "Be your own sugar daddy" ਵਾਲੀ ਟੀ-ਸ਼ਰਟ ਪਾ ਕੇ ਪਹੁੰਚੇ। ਇਹ ਕਿਤੇ ਨਾ ਕਿਤੇ ਪਤਨੀ ਵੱਲੋਂ ਕਰੋੜਾਂ ਦੀ ਐਲਿਮਨੀ ਨੂੰ ਲੈ ਕੇ ਤੰਗ ਸੀ। ਹੁਣ ਰੇਲਵੇ ਵਿੱਚ ਜੌਬ ਕਰਦੀ ਮਹਿਲਾ ਅਧਿਕਾਰੀ ਦੇ ਤਲਾਕ ਦੇ ਮਾਮਲੇ ਵਿੱਚ ਜਦੋਂ ਦਿੱਲੀ ਹਾਈ ਕੋਰਟ ਨੇ 50 ਲੱਖ ਰੁਪਏ ਦੀ ਐਲਿਮਨੀ ਦੀ ਰਕਮ ਖਾਰਜ ਕਰ ਦਿੱਤੀ, ਸਾਫ਼ ਕਿਹਾ, ਤੁਸੀਂ ਇਸ ਦੇ ਹੱਕਦਾਰ ਨਹੀਂ ਹੋ ਕਿਉਂਕਿ ਤੁਸੀਂ ਆਰਥਿਕ ਤੌਰ ਤੇ ਸਮਰੱਥ ਹੋ, ਐਲਿਮਨੀ ਦੀ ਮੰਗ ਨਹੀਂ ਕਰ ਸਕਦੇ। ਐਲਿਮਨੀ ਸਮਾਜਿਕ ਨਿਆਂ ਲਈ ਹੈ, ਅਮੀਰ ਬਣਨ ਦਾ ਜ਼ਰੀਆ ਤਾਂ ਨਹੀਂ।
ਤਾਂ ਚਾਹਲ ਇਸ ਫੈਸਲੇ ਤੋਂ ਇੰਨੇ ਖੁਸ਼ ਹੋਏ, ਉਹਨਾਂ ਨੇ ਹਾਈ ਕੋਰਟ ਦੇ ਇਸ ਫੈਸਲੇ ਨੂੰ ਸਾਂਝਾ ਕਰਦਿਆਂ ਲਿਖਿਆ, "ਮਾਂ ਦੀ ਸਹੁੰ ਖਾ ਕੇ ਖਾਓ, ਤੁਸੀਂ ਆਪਣੀ ਜ਼ੁਬਾਨ ਤੋਂ ਨਹੀਂ ਪਲਟੋਗੇ।" ਦਰਅਸਲ ਇਹ ਮਾਮਲਾ 2010 ਵਿੱਚ ਰੇਲਵੇ ਵਿੱਚ ਕੰਮ ਕਰਨ ਵਾਲੀ ਇੱਕ ਮਹਿਲਾ ਅਧਿਕਾਰੀ ਦੇ ਨਾਲ ਜੁੜਿਆ ਹੋਇਆ ਹੈ, ਜਿਸ ਦਾ ਵਿਆਹ ਇੱਕ ਵਕੀਲ ਨਾਲ ਹੋਇਆ ਸੀ। ਵਿਆਹ ਦੇ 14 ਮਹੀਨੇ ਬਾਅਦ ਉਸਦੇ ਪਤੀ ਨੇ ਵਿਆਹ ਦੇ 14 ਮਹੀਨੇ ਬਾਅਦ ਵਕੀਲ ਦੀ ਪਤਨੀ ਤੋਂ ਇਹ ਕਹਿ ਕੇ ਤਲਾਕ ਦੀ ਮੰਗ ਕੀਤੀ ਕਿ ਮੈਨੂੰ ਪਤਨੀ ਕੁੱਟਦੀ ਹੈ, ਬੇਇੱਜ਼ਤੀ ਕਰਦੀ ਹੈ, ਦਿਮਾਗੀ ਤੌਰ ਤੇ ਪਰੇਸ਼ਾਨ ਕਰਦੀ ਹੈ, ਲਿਹਾਜ਼ਾ ਮੈਨੂੰ ਤਲਾਕ ਚਾਹੀਦਾ ਹੈ। ਪਤਨੀ ਕੋਰਟ ਵਿੱਚ ਇੱਕ ਮਿੰਟ ਵਿੱਚ ਤਲਾਕ ਦੇਣ ਲਈ ਰਾਜ਼ੀ ਵੀ ਹੋ ਗਈ, ਪਰ ਉਸਨੇ ਸ਼ਰਤ ਰੱਖੀ ਮੁਆਵਜ਼ੇ ਵਜੋਂ ਉਸ ਨੂੰ 50 ਲੱਖ ਰੁਪਏ ਦਿੱਤੇ ਜਾਣ। ਮਾਮਲੇ ਦੀ ਸੁਣਵਾਈ ਕਰ ਰਹੇ ਜੱਜ ਨੇ ਦੇਖਿਆ, ਪਤਨੀ ਵੱਲੋਂ ਇੱਕ ਵਾਰ ਵੀ ਰਿਸ਼ਤੇ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਉਸ ਦਾ ਪੂਰਾ ਫੋਕਸ 50 ਲੱਖ ਦੀ ਐਲਿਮਨੀ ਤੇ ਸੀ। ਅਦਾਲਤ ਨੇ ਦੇਖਿਆ, ਪਤੀ ਪਤਨੀ ਦਾ ਕੋਈ ਬੱਚਾ ਵੀ ਨਹੀਂ ਹੈ, ਪਤੀ ਉੱਤੇ ਨਿਰਭਰ ਵੀ ਨਹੀਂ ਹੈ। ਉਹ ਰੇਲਵੇ ਦੇ ਵਿੱਚ ਅਫਸਰ ਹੁੰਦਿਆਂ ਮੋਟੀ ਤਨਖਾਹ ਲੈਂਦੀ ਹੈ। ਇਸ ਲਿਹਾਜ਼ ਨਾਲ ਉਹ ਸਿਰਫ 14 ਮਹੀਨੇ ਦੇ ਵਿਆਹ ਲਈ 50 ਲੱਖ ਦੀ ਐਲਿਮਨੀ ਦੀ ਹੱਕਦਾਰ ਨਹੀਂ ਹੈ। ਅਦਾਲਤ ਨੇ ਕਿਹਾ, ਐਲਿਮਨੀ ਦਾ ਪੈਸਾ ਉਸ ਪਤਨੀ ਨੂੰ ਮਿਲਦਾ ਹੈ ਜੋ ਨੌਕਰੀ ਨਾ ਕਰਦੀ ਹੋਵੇ, ਆਪਣਾ ਖਰਚ ਨਾ ਕੱਢ ਸਕਦੀ ਹੋਵੇ, ਪਰ ਤੁਸੀਂ ਇਸ ਦੇ ਹੱਕਦਾਰ ਨਹੀਂ ਹੋ। ਤੁਸੀਂ ਆਪਣਾ ਖਰਚਾ ਆਪ ਚੁੱਕ ਸਕਦੇ ਹੋ। ਸਿਰਫ ਹਾਈ ਕੋਰਟ ਹੀ ਨਹੀਂ, ਸੁਪਰੀਮ ਕੋਰਟ ਦੇ ਮੌਜੂਦਾ ਚੀਫ ਜਸਟਿਸ BR ਗਵਾਈ ਨੇ ਵੀ ਇਸੇ ਸਾਲ ਤਲਾਕ ਦੇ ਇੱਕ ਮਾਮਲੇ ਵਿੱਚ ਐਲਿਮਨੀ ਦੇ ਪੈਸੇ ਨੂੰ ਲੈ ਕੇ ਸਖਤ ਟਿੱਪਣੀ ਕੀਤੀ ਸੀ। ਇਸੇ ਸਾਲ ਸੁਪਰੀਮ ਕੋਰਟ ਵਿੱਚ IT engineer ਮਹਿਲਾ ਦੇ ਤਲਾਕ ਦਾ ਮਾਮਲਾ ਪਹੁੰਚਿਆ, ਜਿਸ ਵਿੱਚ ਮਹਿਲਾ ਨੇ 18 ਮਹੀਨੇ ਦੇ ਬਾਅਦ ਤਲਾਕ ਸਮੇਂ ਐਲਿਮਨੀ ਦੀ 12 ਕਰੋੜ ਰੁਪਏ ਦੀ ਮੰਗ ਤੇ ਮੁੰਬਈ ਵਿੱਚ ਇੱਕ ਘਰ ਤੇ ਇੱਕ BMW ਕਾਰ ਮੰਗੀ ਸੀ। ਚੀਫ ਜਸਟਿਸ BR ਗਵਾਈ ਨੇ ਸਖਤ ਟਿੱਪਣੀ ਕਰਦੇ ਮਹਿਲਾ ਨੂੰ ਪੁੱਛਿਆ, ਤੁਸੀਂ ਖੁਦ ਕਿਉਂ ਨਹੀਂ ਕਮਾ ਸਕਦੇ? ਤੁਸੀਂ ਪੜ੍ਹੇ ਲਿਖੇ ਹੋ, ਆਪ ਕਮਾ ਕੇ ਖਾ ਸਕਦੇ ਹੋ। ਇੰਨਾ ਕੁਝ ਤੁਹਾਨੂੰ ਚਾਹੀਦਾ ਹੈ ਤਾਂ ਤੁਸੀਂ ਖੁਦ ਕਿਉਂ ਨਹੀਂ ਕਮਾਉਂਦੇ? ਤੁਸੀਂ ਵਿਆਹ ਦੇ ਹਰ ਮਹੀਨੇ ਦੀ ਐਵਰੇਜ ਵਿੱਚ 1 ਕਰੋੜ ਰੁਪਏ ਦੀ ਮੰਗ ਕਰ ਰਹੇ ਹੋ। ਚੀਫ ਜਸਟਿਸ ਨੇ ਫਟਕਾਰ ਲਗਾਉਂਦੇ ਹੋਏ ਕਿਹਾ ਕਿ ਅੱਜ ਦੇ ਸਮੇਂ ਵਿੱਚ ਮਹਿਲਾਵਾਂ ਨੂੰ ਆਤਮ ਨਿਰਭਰ ਹੋਣਾ ਚਾਹੀਦਾ ਹੈ। ਮਹਿਲਾ ਨੇ ਕਿਹਾ, ਮੇਰਾ ਪਤੀ ਅਮੀਰ ਆਦਮੀ ਹੈ। ਉਸ ਨੇ ਵਿਆਹ ਨੂੰ ਖਤਮ ਕਰਨ ਦੇ ਲਈ ਮੈਨੂੰ ਸ਼ਿਜ਼ੋਫਰੀਨੀਆ ਪੀੜਤ ਕਰ ਦਿੱਤਾ। ਜਵਾਬ ਵਿੱਚ ਚੀਫ ਜਸਟਿਸ ਨੇ ਕਿਹਾ ਕਿ ਤੁਸੀਂ ਆਪਣੇ ਪਤੀ ਦੀ ਜਾਇਦਾਦ ਤੇ ਫਿਰ ਵੀ ਦਾਅਵਾ ਨਹੀਂ ਕਰ ਸਕਦੇ। ਪਤੀ ਦੇ ਵਕੀਲ ਨੇ ਕਿਹਾ ਕਿ ਪਤਨੀ ਕੋਲ ਪਹਿਲਾਂ ਤੋਂ ਹੀ ਘਰ ਹੈ। ਅਖੀਰ ਵਿੱਚ ਚੀਫ ਜਸਟਿਸ ਨੇ ਮਹਿਲਾ ਨੂੰ ਕਿਹਾ ਕਿ 4 ਕਰੋੜ ਜਾਂ ਫਲੈਟ ਦੋਵਾਂ ਵਿੱਚੋਂ ਇੱਕ ਹੀ ਤੁਹਾਨੂੰ ਮਿਲ ਸਕਦਾ ਹੈ। ਦਰਅਸਲ ਐਲਿਮਨੀ ਪਤੀ ਅਤੇ ਪਤਨੀ ਦੋਵਾਂ ਲਈ ਬਣੀ ਹੈ। ਦੋਵਾਂ ਵਿੱਚੋਂ ਜੋ ਵੀ ਆਰਥਿਕ ਤੌਰ ਤੇ ਅਸਮਰੱਥ ਹੈ, ਉਹ ਲੈ ਸਕਦਾ ਹੈ। ਉਹ ਇੱਕ ਦੂਜੇ ਤੋਂ ਖਰਚਾ ਲੈ ਸਕਦੇ ਹਨ, ਚਾਹੇ ਪਤੀ ਹੋਵੇ ਚਾਹੇ ਪਤਨੀ। ਜਿਸ ਤਰ੍ਹਾਂ ਦਾਜ ਦਹੇਜ ਖਿਲਾਫ ਬਣਿਆ ਕਾਨੂੰਨ ਮਹਿਲਾਵਾਂ ਨੂੰ ਸੁਰੱਖਿਆ ਦੇਣ ਲਈ ਸੀ, ਪਰ ਕੁਝ ਕੁ ਮਹਿਲਾਵਾਂ ਨੇ ਇਸ ਦੀ ਗਲਤ ਵਰਤੋਂ ਵੀ ਕੀਤੀ। ਇਸੇ ਤਰ੍ਹਾਂ ਐਲਿਮਨੀ ਮਹਿਲਾਵਾਂ ਨੂੰ ਆਰਥਿਕ ਸਹਾਇਤਾ ਦੇਣ ਲਈ ਬਣੀ ਸੀ, ਪਰ ਲਗਾਤਾਰ ਇਸ ਅਧਿਕਾਰ ਦੀ ਗਲਤ ਵਰਤੋਂ ਨੂੰ ਲੈ ਕੇ ਕਈ ਕੇਸ ਸਾਹਮਣੇ ਆਏ। ਇਸ ਕਾਨੂੰਨ ਨੇ ਕਈ ਸਵਾਲ ਖੜ੍ਹੇ ਕਰ ਦਿੱਤੇ ਸੀ। ਸੁਪਰੀਮ ਕੋਰਟ ਵੱਲੋਂ ਐਲਿਮਨੀ ਨੂੰ ਲੈ ਕੇ 8 ਗਾਈਡਲਾਈਨਸ ਕੀਤੀਆਂ ਗਈਆਂ ਹਨ। ਨੰਬਰ 1, ਪਤੀ ਦੀ ਆਰਥਿਕ ਤੇ ਸਮਾਜਿਕ ਹਾਲਤ ਇਹ ਦੇਖੇ ਜਾਣਗੇ। ਨੰਬਰ 2, ਪਤਨੀ ਤੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਕੀ ਲੋੜਾਂ ਹਨ, ਉਹ ਦੇਖੀਆਂ ਜਾਣਗੀਆਂ। ਨੰਬਰ 3, ਪਤੀ ਪਤਨੀ ਦੀ ਸਿੱਖਿਅਤ ਯੋਗਤਾ। ਨੰਬਰ 4, ਪਤੀ ਪਤਨੀ ਦੀ ਕਿੰਨੀ ਆਮਦਨ ਨਾਲ ਕਿੰਨੀ ਜਾਇਦਾਦ ਹੈ। ਨੰਬਰ 5, ਪਤਨੀ ਦੇ ਵਿਆਹ ਦੌਰਾਨ ਸਹੁਰੇ ਪਰਿਵਾਰ ਨਾਲ ਕਿਹੋ ਜਿਹਾ ਰਿਸ਼ਤਾ ਸੀ। ਨੰਬਰ 6, ਪਤਨੀ ਆਪਣੇ ਪਰਿਵਾਰ ਲਈ ਆਪਣੀ ਨੌਕਰੀ ਛੱਡੀ। ਨੰਬਰ 7, ਤਲਾਕ ਦਾ ਕੇਸ ਦਰਜ ਕਰਨ ਸਮੇਂ ਪਤਨੀ ਦੇ ਕਿੰਨੇ ਪੈਸੇ ਖਰਚ ਹੋਏ। ਨੰਬਰ 8, ਪਤੀ ਦੀ ਕਮਾਈ ਦਾ ਕੀ ਸਾਧਨ ਹੈ, ਉਸ ਦੇ ਸਿਰ ਤੇ ਪਰਿਵਾਰ ਦੀਆਂ ਹੋਰ ਕਿਹੜੀਆਂ ਜ਼ਿੰਮੇਵਾਰੀਆਂ ਹਨ। ਪਰ ਇਹ ਸੱਚ ਹੈ ਕਿ ਸਾਡੇ ਦੇਸ਼ ਵਿੱਚ ਹੀ ਨਹੀਂ, ਪੂਰੇ ਮੁਲਕ ਵਿੱਚ ਚਾਹੇ ਇਹੋ ਜਿਹੇ ਲੋਕ ਘੱਟ ਹੋਣ, ਪਰ ਹੁੰਦੇ ਜ਼ਰੂਰ ਨੇ ਜਿਹੜੇ ਕਾਨੂੰਨ ਦਾ ਵੀ ਨਜਾਇਜ਼ ਫਾਇਦਾ ਚੁੱਕ ਲੈਂਦੇ ਹਨ। ਪਰ ਇਹ ਵੀ ਸੱਚ ਹੈ ਕਿ ਸਾਡੇ ਦੇਸ਼ ਵਿੱਚ ਕਈ ਮਹਿਲਾਵਾਂ ਨੂੰ ਉਹਨਾਂ ਦਾ ਆਪਣਾ ਬਣਦਾ ਹੱਕ ਵੀ ਨਹੀਂ ਮਿਲਦਾ। ਉਹ ਆਪਣੇ ਘਰ ਦੇ ਵਿੱਚ ਵੜ ਕੇ ਹੀ ਬੈਠੀਆਂ ਰਹਿੰਦੀਆਂ ਹਨ। ਕਈਆਂ ਨਾਲ ਜ਼ੁਲਮ ਵੀ ਹੁੰਦਾ ਹੈ, ਤਸ਼ੱਦਦ ਵੀ ਹੁੰਦਾ ਹੈ, ਜਾਨ ਤੱਕ ਚਲੀ ਜਾਂਦੀ ਹੈ, ਪਰ ਉਹ ਕਾਨੂੰਨ ਦਾ ਫਾਇਦਾ ਵੀ ਨਹੀਂ ਲੈ ਸਕਦੀਆਂ। ਪਰ ਕਈ ਅਜਿਹੀਆਂ ਵੀ ਹਨ ਜੋ ਕਾਨੂੰਨ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੀਆਂ ਹਨ, ਪਰ ਉਹਨਾਂ ਨੂੰ ਸਾਡੇ ਦੇਸ਼ ਦੀਆਂ ਅਦਾਲਤਾਂ ਤੇ ਜੱਜ ਸਾਹਿਬਾਨਾਂ ਵੱਲੋਂ ਚੰਗੇ ਜਵਾਬ ਦਿੱਤੇ ਜਾਂਦੇ ਹਨ। ਦਰਅਸਲ ਪਤੀ ਪਤਨੀ ਦਾ ਰਿਸ਼ਤਾ ਕਦਮ ਨਾਲ ਕਦਮ ਮਿਲਾ ਕੇ ਚੱਲਣ ਵਾਲਾ ਰਿਸ਼ਤਾ ਹੁੰਦਾ ਹੈ, ਪਰ ਦੋਵਾਂ ਵਿੱਚੋਂ ਜੇ ਕਿਸੇ ਇੱਕ ਦੇ ਮਨ ਵਿੱਚ ਲਾਲਚ ਆ ਜਾਵੇ ਤਾਂ ਕਦਮ ਭਟਕਣ ਵਿੱਚ ਦੇਰ ਨਹੀਂ ਲੱਗਦੀ। ਪਰ ਅਦਾਲਤ ਦੀ ਭਾਸ਼ਾ ਵਿੱਚ ਐਲਿਮਨੀ ਮਰ੍ਹਮ ਸੀ ਦਰਦ ਨੂੰ ਭਰਨ ਦਾ, ਪਰ ਜੇ ਇਸ ਨੂੰ ਹਥਿਆਰ ਬਣਾ ਲਿਆ ਜਾਵੇ ਤਾਂ ਇਹ ਦਰਦ ਤੇ ਲੂਣ ਛਿੜਕਣ ਜਿਹਾ ਬਣ ਜਾਂਦਾ ਹੈ। ਅਜਿਹੀਆਂ ਚਾਲਾਂ ਕਿਤੇ ਨਾ ਕਿਤੇ ਪਤੀ ਪਤਨੀ ਦੇ ਰਿਸ਼ਤੇ ਨੂੰ ਖਤਮ ਕਰ ਦਿੰਦੀਆਂ ਹਨ, ਭਰੋਸਾ ਤੋੜ ਦਿੰਦੀਆਂ ਹਨ। ਜੇ ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਔਨ ਕਰਨਾ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ।